ਜਿੰਨੇ ਬੰਦਿਆਂ ਦੇ ਜਾਨਵਰ ਨੰਬਰਾਂ 'ਚ ਨਹੀਂ ਆਉਣਗੇ।
ਲੈ ਵੀ ਮਿੱਤਰੋ, ਅੱਜ ਪਹਿਲਾ ਦਿਨ ਮੇਲੇ ਦਾ, ਕੋਟੜਾ ਕਲਾਂ। ਤਿੰਨ ਦਿਨ ਚੱਲਣਾ, ਦੋ, ਤਿੰਨ ਤੇ ਚਾਰ ਤਰੀਕ ਨੂੰ। ਆ ਲੋ ਵੀ, ਇੱਥੇ ਕੁੱਲ ਚੀਜ਼ ਹੈ, ਹਰ ਇੱਕ ਚੀਜ਼ ਦੀ ਜਾਣਕਾਰੀ ਹੈ। ਠੀਕ ਹੈ, ਆ ਸਾਰੀਆਂ ਇਹਨਾਂ ਦੀਆਂ ਹੈਗੀਆਂ ਫੀਡਾਂ। ਇੱਧਰ ਬਾਈ ਸਾਰੇ ਇੰਟਰਵਿਊ ਕਰੀ ਜਾਂਦੇ ਆ, ਸਾਰੇ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ। ਆ ਪਈ ਆ ਤੁਹਾਡੀ ਤਾਰਾ ਫੀਡ ਅੱਠ ਹਜ਼ਾਰ। ਅੱਗੇ ਤੁਹਾਨੂੰ ਹੋਰ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ ਤੇ ਸ਼ੇਅਰ ਕਰ ਦਿਓ। ਆ ਸਾਰੀਆਂ ਫੀਡਾਂ ਨੇ A to Z। ਇੱਧਰ ਕੈਲਸ਼ੀਅਮ ਪਏ ਆ, ਪੂਰਾ ਦੇਖਣ ਵਾਲਾ ਹੈ। ਕੋਟੜਾ ਕਲਾਂ ਜ਼ਰੂਰ ਪਹੁੰਚੋ, ਅੱਜ ਪਹਿਲਾ ਦਿਨ ਹੈ। ਫੀਡਾਂ, ਦਵਾਈਆਂ, ਪਸ਼ੂ ਮੇਲਾ ਹੈ। ਉੱਦਾਂ ਆਪਾਂ ਹੋਰ ਮੇਲਿਆਂ ਤੇ ਬਹੁਤ ਜਾਂਦੇ ਆ ਤੇ ਆਹ ਮੇਲੇ ਜ਼ਰੂਰ ਅਟੈਂਡ ਕਰੋ, ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਇੱਥੇ ਅੱਡ ਅੱਡ ਕੰਪਨੀਆਂ ਨੇ ਕਿਹੜੀ ਕੀ ਗੱਲਬਾਤ ਹੈ। ਕਹਿਣ ਤੋਂ ਬਾਅਦ ਤੁਹਾਡਾ ਦਿਮਾਗ ਖੁੱਲੂ ਉਰੇ ਆ ਕੇ, ਜਿਹੜੇ ਪਸ਼ੂ ਪਾਲਦੇ ਆ। ਮੈਂ ਵੀ ਸਾਰੀਆਂ ਚੈੱਕ ਕਰਿਓ। ਆਹ ਦੇਖੋ, ਸਾਰਾ ਪੂਰਾ ਵਧੀਆ ਪ੍ਰੋਗਰਾਮ ਕਰਿਆ ਹੋਇਆ ਬੰਦਿਆਂ ਨੇ, A to Z। ਸਾਰੀਆਂ ਕੰਪਨੀਆਂ ਨੇ, ਸਾਰੀਆਂ ਫਰਮਾਂ ਨੇ ਇੱਥੇ ਸੈਂਪਲ ਰੱਖੇ ਹੋਏ ਆ ਸਾਰੇ ਨੇ। ਤੇ ਆਪਾਂ ਚੱਲਦੇ ਆ ਅੱਗੇ ਹੋਰ। ਐਡਾ ਕੰਮ ਸੀ, ਪਤਾ ਨਹੀਂ ਸੀ, ਆਪਾਂ ਨਹੀਂ ਤਿਆਰ ਹੋ ਕੇ ਆਏ ਨੇ। ਦੇਖਦੇ ਸਾਰੀਆਂ ਇੱਥੇ ਐਂ ਕਹ ਲਓ ਪ੍ਰਦਰਸ਼ਨੀਆਂ ਜਗ੍ਹਾਵਾਂ ਲੱਗੀਆਂ ਹੋਈਆਂ ਨੇ। ਸਾਰੀ ਪਸ਼ੂਆਂ ਦੀ ਡਾਈਟ ਹੈ। ਉੱਪਰੋਂ ਤੁਹਾਨੂੰ ਇਸ ਤਰ੍ਹਾਂ ਝੁੰਬੀਆਂ ਦਿਸਣਗੀਆਂ। ਲੋਕ ਪਹੁੰਚਣੇ ਸ਼ੁਰੂ ਹੋ ਗਏ। A to Z ਸਾਰੀ ਜਾਣਕਾਰੀ। ਲੈ ਮਿੱਤਰੋ, ਦੇਖੀ ਜਾਇਓ ਤੇ ਵੀਡੀਓ ਸ਼ੇਅਰ ਕਰੀ ਜਾਇਓ। ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ, ਪਹੁੰਚਿਓ ਜਰੂਰ, ਦੇਖਣ ਵਾਲਾ ਮੇਲਾ। ਦੂਜੀ ਵਾਰ ਇਹ ਪਿੰਡ ਮੇਲਾ ਕਰਵਾ ਰਿਹਾ ਤੇ ਖਾਸੀਅਤ ਇਸ ਪਿੰਡ ਦੀ ਇਹ ਆ, ਸਭ ਤੋਂ ਵੱਧ ਫਾਰਮ ਇਸ ਪਿੰਡ ਦੇ ਵਿੱਚ ਨੇ। ਹਰੇਕ ਘਰ ਦੇ ਐਵਰੇਜ ਦਸ ਮੱਝਾਂ ਹੈਗੀਆਂ ਨੇ, ਮੱਝਾਂ ਦੇ ਫਾਰਮ ਸਭ ਤੋਂ ਵੱਧ ਨੇ ਇੱਥੇ। ਜੇ ਲੋਕਾਂ ਨੇ ਆਉਣਾ, ਇੱਧਰ ਸਾਰੀ ਸਪੇਸ ਰੱਖੀ ਪਈ ਆ, ਇਹ 'ਚ ਸਾਰੀ ਸਪੇਸ ਆ। ਅੱਗੇ ਤੁਹਾਨੂੰ ਮੱਝਾਂ ਦਿਖਾਵਾਂਗੇ। ਇਹ ਸਿਰਫ ਮੱਝਾਂ ਦਾ ਟਰੀਟਮੈਂਟ ਆ, ਫੀਡਾਂ ਨੇ, ਕੈਲਸ਼ੀਅਮ ਹੈ, ਦਵਾਈ ਹੈ। ਤਾਂ ਇੱਥੇ ਆ ਕੇ ਤੁਸੀਂ ਬੰਦਿਆਂ ਨਾਲ ਕੰਟੈਕਟ ਕਰ ਸਕਦੇ ਹੋ। ਪੂਰਾ ਤਕੜਾ ਤਾਮਝਾਮ ਬਣਿਆ ਹੋਇਆ।
ਸਿੱਧੇ ਪਾਸੇ ਜਾਂਦੇ ਆ।
ਆਹ ਤਾਹਾਂ ਖੁੰਬੀਆਂ ਦੂਰੋਂ ਬੜੀਆਂ ਸੋਹਣੀਆਂ ਲੱਗਦੀਆਂ।
ਇਸ ਚੱਕਰ ਦੇ ਵਿੱਚ ਕਈ ਵਾਰੀ ਜਾਨਵਰ ਕੱਟਿਆ ਜਾਂਦਾ, ਉਹ ਵੱਡੇ ਛੋਟੇ ਸਰੀਰ ਨਾਲ ਨਹੀਂ ਕੱਟਿਆ ਜਾਂਦਾ।
ਤੇ ਇੱਧਰ A to Z ਚੀਜ਼ ਆ, ਕੋਈ ਮਰਜ਼ੀ ਜਾਣਕਾਰੀ ਲੈ ਲਓ ਇਹਨਾਂ ਤੋਂ, ਸਭ ਕੁਝ ਹੈ।
ਬਹੁਤ ਵਾਰੀ ਬੰਦੇ ਆਇਆ ਕੋਈ ਸਾਡੇ ਸਾਡਾ ਜਾਨਵਰ
ਲੋਕ ਦੂਰ ਦਰੇਡਿਓਂ ਲੈ ਕੇ ਆ ਰਹੇ ਆ
ਵੱਡੇ ਛੋਟੇ ਫਿਰਦੇ ਨਹੀਂ ਆ।
ਟਰਾਲੀਆਂ 'ਚ ਮੱਝਾਂ ਚੜਾ ਕੇ। ਤੇ ਇੱਧਰ ਵੀਰਾਂ ਦਾ ਆ ਗਿਆ ਆਰਗੈਨਿਕ ਗੁੜ, ਜ਼ਿਮੀਂਦਾਰਾ ਆਰਗੈਨਿਕ ਗੁੜ ਇਹਨਾਂ ਦਾ। ਆਹ ਆ ਗਏ ਬਾਈ, ਕਿੱਥੋਂ ਨੇ ਬਾਈ? ਬੱਬਨਪੁਰ ਮਲੇਰਕੋਟਲੇ ਤੋਂ ਆਏ ਆ। ਆਹ ਦੇਖ, ਇਹਨਾਂ ਨੇ ਪੂਰਾ ਤਰ੍ਹਾਂ ਆਰਗੈਨਿਕ ਲਾਇਆ ਹੋਇਆ। ਇਹ ਨਹੀਂ ਕਹਿੰਦੇ ਕਿ ਵੀ ਯੂਪੀ ਬਿਹਾਰ ਵਾਲਾ ਗੁੜ ਹੈ, ਪੰਜਾਬ ਦਾ ਗੁੜ ਹੈ। ਨਾਲ ਦੀ ਨਾਲ ਚੈੱਕ ਕਰਾ ਕੇ ਬਾਈ ਖਵਾਉਂਦੇ ਆ। ਦਿਓਗੇ ਬਾਈ ਜਾਣਕਾਰੀ?
ਬਿਲਕੁਲ ਜੀ।
ਲਿਆ ਲਾ ਲਓ ਆਪਣੇ ਗੱਲ ਤੇ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਹਾਂਜੀ ਬਾਈ ਜੀ, ਮੈਂ ਪਿੰਡ ਬੱਬਨਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਜੀ। ਹਾਂਜੀ, ਆਪਾਂ ਆਏ ਆ ਬਈ ਲੈ ਕੇ ਗੁੜ ਦੇ ਪ੍ਰੋਡਕਟ ਆ ਜਿਹੜੇ ਆਪਾਂ ਨੂੰ ਮੰਨ ਲਓ ਸਤਾਰਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਕੰਮ ਕਰਦਿਆਂ ਨੂੰ। ਆਪਾਂ ਪਹਿਲਾਂ ਵੀਹ ਵੀਹ ਏਕੜ ਗੰਨਾ ਪੈਦਾ ਕਰਦੇ, ਉਸ ਤੋਂ ਅੱਗੇ ਪ੍ਰੋਸੈਸ ਕਰਕੇ ਤਾਂ ਆਪਣੇ ਦੋ ਘਲਾੜੇ ਲਾਏ ਹੋਏ ਧੂਰੀ ਤੋਂ ਮਲੇਰਕੋਟਲਾ ਹਾਈਵੇ ਦੇ ਉੱਤੇ ਜੀ, ਜਿਹਦੇ ਵਿੱਚ ਆਪਾਂ ਅਮ, ਗੁੜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅਠਾਰਾਂ ਤੋਂ ਵੀਹ ਤਰ੍ਹਾਂ ਦੇ ਜਿਹੜੇ ਅ, ਗੁੜ ਆ ਉਹ ਤਿਆਰ ਕਰਦੇ ਆ। ਨਾਰਮਲ ਸ਼ੱਕਰ ਕਰਦੇ ਆ, ਗੁੜ ਦੇਸੀ ਚਾਹ ਵਾਲਾ ਹਰਬਲ ਗੁੜ ਆ ਗਿਆ ਜਿਹੜਾ ਸ਼ੂਗਰ ਵਾਲਿਆਂ ਵਾਸਤੇ, ਬੈਵਾਦੀ ਕਬਜ਼ ਵਾਸਤੇ, ਇਹ 'ਚ ਬਾਰਾਂ ਚੀਜ਼ਾਂ ਐਡ ਨੇ ਜੀ।
ਅੱਛਾ ਜੀ, ਇਹ ਰੇਟ ਕੀ ਹੈ ਇਹਦਾ?
ਤੇ ਇਹ ਦੋ ਸੌ ਰੁਪਏ ਕਿਲੋ ਜੀ। ਇਹ ਚ ਕਾਲੀ ਮਿਰਚ, ਅੰਬ, ਹਲਦੀ, ਸੁੰਢ, ਅਜਵਾਇਣ, ਸੌਂਫ, ਜਸਾਲ, ਮੋਰਿੰਗਾ। ਇਹ ਅਲਸੀ ਦੀਆਂ ਪਿੰਨੀਆਂ ਆ ਗਈਆਂ ਜੀ ਤੇ ਤਿਲਾਂ ਦੀਆਂ ਪਿੰਨੀਆਂ। ਇਹ ਮਰੂੰਡਾ ਆ ਗਿਆ ਜੀ। ਇਹ ਗੁੜ ਦਾ ਗਾਜਰ ਪਾਕ ਆ ਗਿਆ ਜੀ ਆਪਣਾ, ਤੇ ਇਹ ਵੀ ਬਹੁਤ ਮੰਨ ਲਓ ਫੇਮਸ ਆ ਸਾਡਾ। ਤੇ ਬਾਕੀ ਇਹ ਡਰਾਈ ਫਰੂਟ ਵਾਲਾ ਗੁੜ ਆ ਗਿਆ, ਗੁੜ ਚਨਾ, ਅਲਸੀ ਦੀ ਪੰਜੀਰੀ, ਆਮਲੇ ਵਾਲਾ ਗੁੜ ਪਿਆ ਜੀ, ਸੌਂਫ ਵਾਲਾ ਗੁੜ ਪਿਆ ਤੇ ਅ, ਸੌਂਫ, ਅਜਵਾਇਣ, ਇਲਾਇਚੀ ਵਾਲਾ ਪਿਆ। ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ। ਇੱਕ ਪਾਵਰ ਗੁੜ ਹੁੰਦਾ ਜਿਹਦੇ ਵਿੱਚ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰ, ਇਲਾਇਚੀ, ਹਲਦੀ, ਉਹ ਸਰੀਰਕ ਕਮਜ਼ੋਰੀ ਲਈ ਬਹੁਤ ਚੰਗਾ ਹੈ। ਤੇ ਬਾਕੀ ਇੱਕ ਮੈਂਗੋ ਫਲੇਵਰ ਹੁੰਦਾ, ਉਹ ਹਜੇ ਸਾਡਾ ਅੱਜ ਤਿਆਰ ਨਹੀਂ ਹੋਇਆ, ਖਤਮ ਹੋ ਗਿਆ। ਤੇ ਵੱਖ-ਵੱਖ ਤਰ੍ਹਾਂ ਦੇ। ਬਾਕੀ ਜੇ ਕੋਈ ਸਾਤੋਂ ਵੀਰ ਕੋਈ ਮੰਗਵਾਉਣਾ ਚਾਹੁੰਦਾ, ਨੰਬਰ ਸਾਡਾ ਚੁਰਾਨਵੇਂ ਛੇ ਪੈਂਤੀ ਬਾਹਠ ਅੱਠ ਸੌ ਚੌਂਤੀ, ਤਾਂ ਆਪਣਾ ਡਿਲੀਵਰੀ ਕਰਵਾ ਸਕਦਾ, ਮੰਗਵਾ ਵੀ ਸਕਦਾ ਜੀ। ਬਾਕੀ ਹਰ ਚੀਜ਼ ਦੀ ਆਪਣੀ ਪਿਓਰਟੀ ਦੀ ਗਾਰੰਟੀ ਹੋਊ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਮਿਲੂਗੀ।